ਜ਼ਿਲ੍ਹਾ ਮੋਗਾ ਦੇ ਹਲਕਾ ਧਰਮਕੋਟ ਤੋਂ ਅਕਾਲੀ ਦਲ ਵੱਲੋਂ ਚੋਣ ਲੜ ਰਹੇ ਖੇਤੀਬਾੜੀ ਮੰਤਰੀ ਜਥੇਦਾਰ ਤੋਤਾ ਸਿੰਘ ਨੂੰ ਵੀ ਹਾਰ ਦਾ ਮੂੰਹ ਵੇਖਣਾ ਪਿਆ। ਭਾਵੇਂ ਵੋਟਾਂ ਪੈ ਜਾਣ ਤੋਂ ਬਾਅਦ ਹਲਕਾ ਧਰਮਕੋਟ ਤੋਂ ਅਕਾਲੀ ਦਲ ਵੱਲੋਂ ਜਿੱਤ ਦੇ ਦਾਅਵੇ ਕੀਤੇ ਜਾ ਰਹੇ ਸਨ, ਪਰ ਡੱਬਿਆਂ ਵਿੱਚ ਬੰਦ ਕਿਸਮਤ ਦੀਆਂ ਅੱਜ ਖੁੱਲ੍ਹਦੇ ਹੀ ਪਤਾ ਲੱਗ ਗਿਆ ਕਿ ਕਸਬੇ ਦੇ ਲੋਕਾਂ ਨੇ ਇਸ ਵਾਰ ਕਿਸ ਨੂੰ ਆਪਣਾ ਵਜ਼ੀਰ ਚੁਣਿਆ ਹੈ। ਲੋਕਾਂ ਵੱਲੋਂ ਦਿੱਤੇ ਫਤਵੇ ਮੁਤਾਬਕ ਕਾਂਗਰਸ ਦੇ ਉਮੀਦਵਾਰ ਸੁਖਜੀਤ ਸਿੰਘ ਲੋਹਗੜ੍ਹ ਨੂੰ ਤਰੇਹਠ ਹਜ਼ਾਰ ਦੋ ਸੌ ਅਠੱਤੀ ਵੋਟਾਂ, ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰਦਾਰ ਤੋਤਾ ਸਿੰਘ ਨੂੰ ਇਕਤਾਲੀ ਹਜ਼ਾਰ ਵੀਹ ਵੋਟਾਂ ਅਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਦਲਜੀਤ ਸਿੰਘ ਸਦਰਪੁਰਾ ਨੂੰ ਚੌਂਤੀ ਹਜ਼ਾਰ ਛੇ ਸੌ ਵੋਟਾਂ ਪਈਆਂ। ਪ੍ਰਸ਼ਾਸਨ ਵੱਲੋਂ ਬਾਈ ਹਜ਼ਾਰ ਦੋ ਸੌ ਅਠਾਰਾਂ ਵੋਟਾਂ ਨਾਲ ਸੁਖਜੀਤ ਸਿੰਘ ਲੋਹਗੜ੍ਹ ਨੂੰ ਜੇਤੂ ਕਰਾਰ ਦਿੱਤਾ ਗਿਆ।
ਕਾਂਗਰਸ ਪਾਰਟੀ ਨੇ ਮੈਨੂੰ, ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਜੀ ਨੇ, ਸੋਨੀਆ ਜੀ ਨੇ, ਸਾਰਿਆਂ ਕਾਂਗਰਸ ਪਾਰਟੀ ਦੀ ਟਿਕਟ ਦਿੱਤੀ ਸੀ। ਅੱਜ ਫਿਰ ਮੈਨੂੰ ਕਾਂਗਰਸ ਪਾਰਟੀ ਨੇ ਟਿਕਟ ਦਿੱਤੀ ਆ ਤੇ ਮੈਂ ਜਿਹੜਾ ਹੈਗਾ ਬਹੁਤ ਵੱਡੇ ਮਾਰਜਨ ਨਾਲ ਇਹ ਜਿਹੜਾ ਮੈਨੂੰ ਜਿਤਾ ਕੇ ਅੱਜ ਇਲੈਕਸ਼ਨ ਜਿਹੜਾ ਉਹ ਜਨਤਾ ਨੇ ਬਹੁਤ ਵੱਡਾ ਫਤਵਾ ਦਿੱਤਾ। ਮੈਂ ਰੋਮ ਰੋਮ ਕਰਜ਼ਾਈ ਆ ਹਲਕੇ ਦਾ, ਧਰਮਕੋਟ ਦੇ ਦਾ। ਮੈਂ ਜੀ ਬਾਈ ਹਜ਼ਾਰ ਤੇ ਕਿੰਨੇ ਸੌ ਵੋਟ, ਹਾਂਜੀ, ਬਾਈ ਹਜ਼ਾਰ ਇੱਕ ਸੌ ਅੱਸੀ ਬਾਈ ਹਜ਼ਾਰ ਪਤਾ ਜਿਹੜੀ ਆ ਉਹ ਹਿਸਾਬ ਕਿਤਾਬ ਜਿਹੜਾ ਇਹ ਪੰਜਾਂ ਸਾਲਾਂ ਚ ਮਗਰੋਂ ਆ ਕੇ ਕਰਦੀ ਹੈਗੀ।
ਤੇਈ ਹਜ਼ਾਰ ਇੱਕ ਸੌ ਅੱਸੀ। ਬਾਈ ਹਜ਼ਾਰ ਇੱਕ ਸੌ ਅੱਸੀ।
ਪੰਜ ਸਾਲ ਮਗਰੋਂ ਮੈਂ ਇਹਦਾ ਹਲਕੇ ਦਾ ਬਹੁਤ ਰੋਮ ਰੋਮ ਕਰਜ਼ਾਈ ਆ, ਮੈਨੂੰ ਬਹੁਤ ਵੱਡਾ ਮਾਣ ਸਤਿਕਾਰ ਹਲਕੇ ਨੇ ਬਚਿਆ ਬਖਸ਼ਿਆ ਹੈਗਾ। ਵੇਖੋ, ਗੱਲ ਸੁਣੋ, ਤਰਜੀਹ ਤਾਂ ਕਿਸੇ ਇੱਕ ਕੰਮ ਨੂੰ ਨਹੀਂ ਮੈਂ ਦੇਣੀ, ਜਿੱਥੋਂ ਮੈਂ ਕੋਈ ਢਿੱਲ ਨਹੀਂ ਰੱਖਣੀ ਹਲਕੇ ਦੀ ਖਾਤਰ ਤੇ ਪੂਰਾ ਵਰਕਰਾਂ ਦਾ ਮਾਣ ਸਤਿਕਾਰ ਰੱਖੂੰਗਾ ਹਲਕੇ ਦੇ ਵਿਕਾਸ ਦੇ ਵਿੱਚ ਜਿੱਥੋਂ ਤੱਕ ਮੇਰੀ ਪਹੁੰਚ ਪਈ। ਪਰ ਮੈਂ ਇੱਕ ਗੱਲ ਕਹਿਣਾ, ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਜੋ ਮੇਰਾ ਵਿਸ਼ਵਾਸ ਲੋਕਾਂ ਨੇ ਮੈਨੂੰ ਜਿਤਾਇਆ, ਜੋ ਮੇਰੀ ਇਮਾਨਦਾਰੀ, ਮੇਰੇ ਪਿਤਾ ਦੀ ਇਮਾਨਦਾਰੀ ਤੇ ਮੇਰੀ ਇਮਾਨਦਾਰੀ ਨੂੰ ਭਾਗ ਲਾਏ ਆ, ਮੈਂ ਉਹਨੂੰ ਬਰਕਰਾਰ ਰੱਖ ਸਕਾਂ, ਮੈਂ ਇਹ ਲੋਕਾਂ ਨਾਲ ਵਾਅਦਾ ਕਰਦਾ।
ਦੇਖੋ, ਆਏ ਇਹਨਾਂ ਚੋਣਾਂ ਨੇ ਦੋ ਚੀਜ਼ਾਂ ਨੂੰ ਉਭਾਰ ਕੇ ਸਾਹਮਣੇ ਲਿਆਂਦਾ। ਇੱਕ ਤਾਂ ਇਹ ਕਿ ਪੰਜਾਬ ਬਚ ਗਿਆ। ਜਿਸ ਤਰੀਕੇ ਦੇ ਨਾਲ ਲੱਗਦਾ ਸੀਗਾ ਫੋਰਸਸ ਇਹਨਾਂ ਚੋਣਾਂ ਦੇ ਵਿੱਚ ਸਰਗਰਮ ਸੀਗੀਆਂ, ਉਹਨਾਂ ਨੂੰ ਕਰਾਰੀ ਹਾਰ ਹੋਈ ਹੈ, ਜਿਹੜੀਆਂ ਐਂਟੀ ਪੰਜਾਬ ਫੋਰਸਸ ਸੀ ਆਮ ਆਦਮੀ ਪਾਰਟੀ ਦੇ ਰੂਪ ਦੇ ਵਿੱਚ। ਔਰ ਦੂਸਰਾ, ਪੰਜਾਬੀਆਂ ਨੇ ਇੱਕ ਫਤਵਾ ਦਿੱਤਾ ਹੈ ਕੈਪਟਨ ਅਮਰਿੰਦਰ ਸਿੰਘ ਜੀ ਦੇ ਹੱਕ ਦੇ ਵਿੱਚ ਔਰ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ, ਕਿਉਂਕਿ ਪੰਜਾਬ ਡੁੱਬਦਾ ਜਾ ਰਿਹਾ ਸੀਗਾ ਔਰ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੀ ਸਰਕਾਰ ਦੇ ਖਿਲਾਫ ਇਹ ਤਿੱਖਾ ਮੈਂਡੇਟ ਹੈ। ਔਰ ਹੁਣ ਕਾਂਗਰਸ ਪਾਰਟੀ ਦੀ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਦੇ ਵਿੱਚ ਇੱਕ ਭਾਰੀ ਜ਼ਿੰਮੇਵਾਰੀ ਵੀ ਪੰਜਾਬੀਆਂ ਨੇ ਉਹਨਾਂ ਦੇ ਮੋਢਿਆਂ ਤੇ ਪਾਈ ਹੈ ਕਿ ਉਹ ਨਸ਼ਿਆਂ ਦੀ ਮੁਕਤੀ, ਪੰਜਾਬ ਦੀ ਜਵਾਨੀ ਨੂੰ ਬਚਾਉਣ ਲਈ, ਪੰਜਾਬ ਦੇ ਪਾਣੀ ਨੂੰ ਬਚਾਉਣ ਲਈ ਔਰ ਪੰਜਾਬ ਦੇ ਵਿਕਾਸ ਲਈ, ਰੁਜ਼ਗਾਰ ਲਈ ਇਹ ਨਵੇਂ ਦਸੰਦੇ ਜਿਹੜੇ ਆ ਉਹ ਖੋਲ੍ਹਣ। ਮੈਂ ਸਮਝਦਾ ਕਿ ਇਹ ਇਹ ਜਿਹੜਾ ਭਾਰੀ ਮੈਂਡੇਟ ਪੰਜਾਬੀਆਂ ਨੇ ਦਿੱਤਾ, ਉਹਦੇ ਨਾਲ ਸਰਕਾਰ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ। ਮੈਨੂੰ ਆਸ ਹੀ ਨਹੀਂ, ਮੈਨੂੰ ਵਿਸ਼ਵਾਸ ਹੈ ਕਿ ਸਾਡੀ ਸਰਕਾਰ ਕੈਪਟਨ ਅਮਰਿੰਦਰ ਸਿੰਘ ਜੀ ਦੀ ਅਗਵਾਈ ਦੇ ਵਿੱਚ ਬਹੁਤ ਪੰਜਾਬੀਆਂ ਦੀਆਂ ਆਸਾਂ ਤੇ ਪੂਰਾ ਉਤਰੂਗਾ।
ਗੁਰਿੰਦਰ ਸਿੰਘ ਗੁੱਗੂ, ਸਰਪੰਚ ਦਾਤਾ, ਸਕੱਤਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ। ਜਿਹੜਾ ਅੱਜ ਅਸੀਂ ਇੱਥੇ ਖੜੇ ਆ ਆਪਣੇ ਆਈਟੀਆਈ ਮੋਗਾ ਵਿਖੇ, ਜਿੱਥੇ ਸਾਡੇ ਜ਼ਿਲ੍ਹਾ ਮੋਗਾ ਦੇ ਜਿਹੜੇ ਚਾਰ ਵਿਧਾਨ ਸਭਾ ਹਲਕੇ ਉਹਨਾਂ ਦੀ ਗਿਣਤੀ ਹੋ ਰਹੀ ਆ, ਤੇ ਸਾਡੀ ਜਿਹੜੀ ਡਿਊਟੀ ਸੀ ਉਹ ਧਰਮਕੋਟ ਵਿਧਾਨ ਸਭਾ ਦੇ ਵਿੱਚ ਹੈ, ਜਿੱਥੇ ਕਿ ਕਾਂਗਰਸ ਪਾਰਟੀ ਬਹੁਤ ਵੱਡੀ ਲੀਡ ਦੇ ਨਾਲ ਅਸੀਂ ਜਿਹੜੀ ਜਿੱਤੀ ਹੈ ਇਹ ਸੀਟ। ਲਗਭਗ ਵੀਹ ਹਜ਼ਾਰ ਦੇ ਕਰੀਬ ਅਸੀਂ ਜਿਹੜੀ ਇਹ ਲੀਡ ਦੇ ਨਾਲ ਇਹ ਸੀਟ ਜਿੱਤੀ ਧਰਮਕੋਟ ਦੀ। ਇਸ ਕਰਕੇ ਅਸੀਂ ਜਿਹੜੀ ਇਹ ਵਧਾਈ ਆ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਹੋਣਾ ਨੂੰ ਔਰ ਸੁਖਜੀਤ ਸਿੰਘ ਜੀ ਕਾਕਾ ਲੋਹਗੜ੍ਹ ਸਾਹਿਬ ਨੂੰ ਜਿਹੜੀ ਦਿੰਨੇ ਆ ਕਿ ਇਹ ਜਿਹੜੇ ਧਰਮਕੋਟ ਹਲਕੇ ਦੇ ਜਿੰਨੇ ਵੀ ਸਾਡੇ ਕਾਂਗਰਸ ਪਾਰਟੀ ਦੇ ਅਣਥੱਕ ਵਰਕਰ ਆ, ਉਹਨਾਂ ਦੀ ਮਿਹਨਤ ਦਾ ਨਤੀਜਾ, ਔਰ ਲੋਹਗੜ੍ਹ ਸਾਹਿਬ ਨੇ ਜਿਹੜੀ ਪਿਛਲੇ ਲਗਭਗ ਵੀਹ ਸਾਲ ਤੋਂ ਉਹ ਮਿਹਨਤ ਕਰਦੇ ਆ ਰਹੇ ਨੇ ਔਰ ਉਹਨਾਂ ਦੇ ਤੀਜੀ ਪੀੜ੍ਹੀ ਹੋ ਗਈ ਕਿ ਉਹਨਾਂ ਨੇ ਹਲਕੇ ਦੀ ਜਿਹੜੀ ਸੇਵਾ ਕਰਦੇ ਹੋਏ, ਉਸ ਚੀਜ਼ ਦਾ ਨਤੀਜਾ ਜੀ।
Sardar Manjinder Singh Virk, vice chairman block ਸੰਮਤੀ ਧਰਮਕੋਟ ਕੋਟੀ ਸੇਖਾਂ। ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਮੈਂ ਕਾਂਗਰਸ ਜੁਆਇਨ ਕੀਤੀ ਸੀ ਔਰ ਅੱਜ ਉਸ ਦਾ ਰਿਜ਼ਲਟ ਜੋ ਕਾਂਗਰਸ ਪਾਰਟੀ ਨੂੰ ਮਿਲਿਆ ਹੈ, ਜਿੰਨੀ ਮੈਂ ਮਿਹਨਤ ਕਰਕੇ ਬਾਈ ਕਾਕਾ ਜੀ ਨਾਲ ਮਿਹਨਤ ਕੀਤੀ ਔਰ ਉਹਨਾਂ ਦੇ ਨਾਲ ਦਿਨ ਪਰ ਇੱਕ ਕਰਕੇ ਮਿਹਨਤ ਕੀਤੀ, ਉਹਦਾ ਨਤੀਜਾ ਅੱਜ ਸਾਹਮਣੇ ਆਇਆ ਹੈ। ਔਰ ਸੱਚਾ ਸੁੱਚਾ ਇਨਸਾਨ ਜੋ ਉਹਦੀ ਅੱਜ ਕਦਰ ਹੋਈ ਹੈ, ਵੀਹ ਹਜ਼ਾਰ ਵੋਟਾਂ ਤੇ ਜਿੱਤਾ ਹੈ ਔਰ ਕੈਪਟਨ ਅਮਰਿੰਦਰ ਸਿੰਘ ਇਹਨਾਂ ਨੂੰ ਮੰਤਰੀ ਬਣਾ ਕੇ ਭੇਜਣਗੇ। ਪੰਜਾਬ ਦੇ ਵਿੱਚ ਪਹਿਲੇ ਨੰਬਰ ਤੇ ਲੀਡ ਕਾਕਾ ਸੁਖਜੀਤ ਸਿੰਘ ਲੋਹਗੜ੍ਹ ਦੀ ਹੋਵੇਗੀ। ਔਰ ਮੈਂ ਕਾਮਨਾ ਕਰਦਾ ਹਾਂ ਕਿ ਆਉਣ ਵਾਲੇ ਪੰਜਾਂ ਸਾਲਾਂ ਦੇ ਵਿੱਚ ਪੰਜਾਬ ਤਰੱਕੀ ਦੀਆਂ ਲੀਹਾਂ ਤੇ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਿਊਜ਼ ਡੈਸਕ ਤੋਂ ਸੂਰਜ ਜੈਨ ਦੇ ਨਾਲ ਨਿਸਾਰ ਸੇਠੀ, TatkalKhabar, ਮੋਗਾ।